ਪੰਜਾਬ ਸਰਕਾਰ ਦੇ ਐਨਆਰਆਈ ਕਮਿਸ਼ਨ ਦੇ ਮੈਂਬਰ ਸੁਖਜਿੰਦਰ ਸੰਧੂ ਕੈਨੇਡਾ ਦੌਰੇ ਤੇ। ਚੁੱਕੀਵਾਟ ਨੇ ਮੋਟਰ ਸੈਰੀ ਚ ਸੁਖਜਿੰਦਰ ਸੰਧੂ ਦਾ ਕੀਤਾ ਸਵਾਗਤ। ਸੁਖਜਿੰਦਰ ਸੰਧੂ ਨੇ ਐਨਆਰਆਈਸ ਦੀ ਹਰ ਸਮੱਸਿਆ ਹੱਲ ਕਰਨ ਦੀ ਅਕੀ ਗੱਲ। ਸਾਰੇ ਕੈਨੇਡਾ ਦੇ ਪ੍ਰਮੁੱਖ ਕਾਰੋਬਾਰੀ ਅਦਾਰਿਆਂ ਦੇ ਮੁਖੀ ਸ਼੍ਰੀ ਸੁਖੀ ਬਾਠ ਬਲੋ ਅੱਜ ਉਹਨਾਂ ਦੇ ਸੁਖੀ ਬਾਠ ਟਰੱਕ ਸੈਂਟਰ ਦੇ ਦਫ਼ਤਰ ਵਿਖੇ ਪੰਜਾਬ ਸਰਕਾਰ ਦੇ ਐਨਆਰਆਈ ਕਮਿਸ਼ਨ ਦੇ ਮੈਂਬਰ ਸੁਖਜਿੰਦਰ ਸਿੰਘ ਸੰਧੂ ਪਹੁੰਚੇ ਜਿੱਥੇ ਉਹਨਾਂ ਦਾ ਸੁਖੀ ਬਾਠ ਬਲੋ ਪਰਮਾ ਸਵਾਗਤ ਕੀਤਾ ਗਿਆ ਇਸ ਮੌਕੇ ਤੇ ਪੰਜਾਬ ਸਰਕਾਰ ਵੱਲੋਂ ਅਧਿਕਾਰੀ ਤਦ ਦੋਰੀ ਤੇ ਆਏ ਐਨਆਰਆਈ ਕਮਿਸ਼ਨ ਦੇ ਮੈਂਬਰ ਸੁਖਜਿੰਦਰ ਸਿੰਘ ਸੰਧੂ ਨੇ ਉਹਗੇ ਪ੍ਰਵਾਸੀ ਭਾਰਤੀ ਸੁਖੀ ਬਾਠ ਨਾਲ ਪੰਜਾਬ ਦੇ ਐਨਆਰਆਈਜ਼ ਨਾਲ ਜੁੜੇ ਕੇ ਮਸਲਿਆਂ ਤੇ ਵਿਚਾਰ ਚਰਚਾ ਕੀਤੀ ਅਤੇ ਉਹਨਾਂ ਨਾਲ ਕੇ ਸੁਝਾਅ ਵੀ ਸਾਂਝੇ ਕੀਤੇ ਸੁਖੀ ਬਾਠ ਨੇ ਇਹ ਹੈ ਕਿ ਪੰਜਾਬ ਸਰਕਾਰ ਬਲਵ ਦੇਸ਼ਾਂ ਵਿੱਚ ਵਸਦੇ ਪੰਜਾਬੀਆਂ ਦੀ ਬਾਮ ਫੜਨੀ ਚਾਹੀਦੀ ਹੈ ਕਿਉਂਕਿ ਪੰਜਾਬ ਦੀ ਖੁਸ਼ਹਾਲੀ ਅਤੇ ਤਰੱਕੀ ਲਈ ਵਿਦੇਸ਼ਾਂ ਵਿੱਚ ਵਸਦੇ ਐਨਆਰਆਈਜ਼ ਦਾ ਬਹੁਤ ਵੱਡਾ ਯੋਗਦਾਨ ਹੈ ਇਸ ਮੌਕੇ ਤੇ ਕਮਿਸ਼ਨ ਮੈਂਬਰ ਸੁਖਜਿੰਦਰ ਸਿੰਘ ਸੰਧੂ ਨੇ ਕਿਹਾ ਕਿ ਪ੍ਰਵਾਸੀ ਪੰਜਾਬੀਆਂ ਦੇ ਹਿੱਤਾਂ ਨਾਲ ਜੁੜੇ ਮਾਮਲਿਆਂ ਦੇ ਨਿਪਟਾਰੇ ਲਈ ਐਨਆਰਆਈ ਕਮਿਸ਼ਨ ਕਾਇਮ ਕੀਤਾ ਗਿਆ ਜੋ ਪੰਜਾਬੀ ਪ੍ਰਵਾਸੀ ਭਾਵੇਂ ਕਿਸੇ ਵੀ ਦੇਸ਼ ਵਿੱਚ ਵਸਦੇ ਨੇ ਆਪਣਾ ਮਾਮਲਾ ਪੰਜਾਬ ਸਰਕਾਰ ਦੀ ਵੈਬਸਾਈਟ ਐਨਆਰਆਈ ਕਮਿਸ਼ਨ ਤੇ ਜਾ ਕੇ ਦਾਖਲ ਕਰ ਸਕਦੇ ਨੇ ਜਿਸ ਦਾ ਹੱਲ ਤੁਰੰਤ ਹੀ ਕੁਝ ਦਿਨਾਂ ਵਿੱਚ ਬਿਨਾਂ ਕਿਸੇ ਖੱਜਲ-ਖੁਆਰੀ ਤੋਂ ਕੀਤਾ ਜਾਵੇਗਾ ਇਸ ਮੌਕੇ ਤੇ ਸੁਖੀ ਬਾਠ ਦੇ ਨਾਲ ਸੁਖੀ ਬਾਠ ਦੀ ਬੇਟੀ ਸੁਖੀ ਬਾਠ ਮੋਟਰ ਦੇ ਜੀ ਐਮ ਮੈਡਮ ਜੀਵਨ ਬਾਠ ਡਾਇਰੈਕਟਰ ਰਾਜਕਮਲ ਸਿੰਘ ਲਾਲੀ ਬਾਠਾ ਤੇ ਛੀਤਲ ਜੋੜਾ ਨੇ ਵੀ ਸੁਖਜਿੰਦਰ ਸਿੰਘ ਸੰਧੂ ਦਾ ਪਰਮਾ ਸਵਾਗਤ ਕੀਤਾ ਜੇਕਰ ਕਿਸੇ ਵੀ ਪ੍ਰਵਾਸੀ ਪੰਜਾਬੀ ਨੂੰ ਕਿਸੇ ਕਿਸਮ ਦੀ ਮਦਦ ਦੀ ਲੋੜ ਹੋਵੇ ਉਹ ਐਨ ਆਰ ਆਈ ਕਮਿਸ਼ਨ ਦੇ ਮੈਂਬਰ ਸੁਖਜਿੰਦਰ ਸਿੰਘ ਸੰਧੂ ਨਾਲ ਏਟ ਲੀ ਕੇ ਵਟਸਐਪ ਨੰਬਰ ਅਤੇ ਈਮੇਲ ਰਾਹੀਂ ਕਿਸੇ ਵੀ ਵਕਤ ਸੰਪਰਕ ਕਰ ਸਕਦੇ ਨੇ ਜਿੰਨੇ ਵੀ ਮੇਰੇ ਵੀਰ ਭੈਣ ਭਰਾ ਐਨ ਆਰ ਆਈ ਵੀਰ ਮੇਰੇ ਪ੍ਰਵਾਸੀ ਵੀਰ ਮੇਰੇ ਮੈਨੂੰ ਸੁਣ ਰਹੇ ਆ ਮੈਨੂੰ ਦੇਖ ਰਹੇ ਆ ਸਾਰਿਆਂ ਨੂੰ ਮੇਰੇ ਵੱਲੋਂ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਨਮਸਕਾਰ ਮੇਰਾ ਨਾਮ ਸੁਖਜਿੰਦਰ ਸਿੰਘ ਸੰਧੂ ਮੈਂ ਐਨ ਆਰ ਆਈ ਕਮਿਸ਼ਨ ਪੰਜਾਬ ਸਟੇਟ ਦਾ ਮੈਂਬਰ ਹਾਂ ਮਾਨ ਸਰਕਾਰ ਨੇ ਪਿਛਲੇ 16 ਮਾਰਚ ਨੂੰ ਹੀ ਮੈਨੂੰ ਇਹ ਜੌਇਨ ਕਰਾਇਆ ਔਰ ਸਪੈਸ਼ਲ ਕਰਕੇ ਮਾਨ ਸਰਕਾਰ ਨੇ ਵੀ ਨੂੰ ਬਾਰ ਐਨਆਰਪੀ ਜੈਬ ਔਰ ਪੀਐਨਆਰ ਨੂੰ ਅਵੇਅਰਨੈਸ ਕਰਨ ਵਾਸਤੇ ਵੀ ਉਹਨਾਂ ਦੀਆਂ ਇੱਥੇ ਬੈਠਿਆ ਹੀ ਪ੍ਰੋਬਲਮ ਪ੍ਰੋਬਲਮ ਸਮੱਸਿਆ ਕਿਦਾਂ ਹੱਲ ਹੋ ਸਕਦੀ ਹੈ ਉਹ ਸਾਡਾ ਇੱਕ ਈਮੇਲ ਹੈ ਇੱਕ ਨੰਬਰ ਹੈ ਉਹ ਵੀ ਤੁਹਾਨੂੰ ਮੈਂ ਦਵਾਵਾਂਗਾ ਉਸ ਰਾਹੀਂ ਤੁਸੀਂ ਆਪ ਦਾ ਮੇਲ ਪਾ ਸਕਦੇ ਹੋ ਕੰਟੈਕਟ ਫੋਨ ਵੀ ਕਰ ਸਕਦੇ ਹੋ ਔਰ ਇੱਥੇ ਬੈਠੇ ਹੈ ਤੁਹਾਡੀ ਕੋਈ ਵੀ ਕਿਸੇ ਵੀ ਮੇਰੇ ਐਨਆਰਈ ਵੀਰ ਭਰਾ ਦੀ ਕੋਈ ਵੀ ਸਮੱਸਿਆ ਹੋਵੇ ਕੋਈ ਵੀ ਪ੍ਰੋਬਲਮ ਹੋਵੇ ਜਾਂ ਕੋਈ ਉਹਨਾਂ ਦਾ ਵਿਆਹ ਸ਼ਾਦੀ ਦਾ ਕੋਈ ਮੈਟਰ ਹੈ ਜਾਂ ਕੋਈ ਪ੍ਰੋਪਰਟੀ ਦਾ ਕੋਈ ਮੈਟਰ ਹੈ ਉੱਥੇ ਪੰਜਾਬ ਪੰਜਾਬ ਦੇ ਵਿੱਚ ਕਿਤੇ ਜਾਂ ਕੋਈ ਨਾ ਰਬ ਨਾ ਕਰੇ ਪੀ ਇਥੇ ਸਟੂਡੈਂਟ ਪੜਨ ਹੁੰਦੇ ਆ ਹੋਰ ਵੀ ਕੋਈ ਐਨ ਆਰ ਆਈ ਇਥੇ ਮਿਸ ਹੈਪਨਿੰਗ ਜੋ ਮਿਸ ਐਕਸੀਡੈਂਟ ਵਗੈਰਾ ਕੋਈ ਇਹ ਕੁਝ ਘਟਨਾ ਘਟ ਜਾਂਦੀ ਹੈ ਉਹਦੀ ਬੋਡੀ ਲੈ ਜਾਣ ਵਾਸਤੇ ਇਥੇ ਲੋਕ ਗੋ ਫੰਡ ਇਕੱਠਾ ਕਰਦੇ ਆ ਉਹਦੀ ਨੀਡ ਨੇਗੇ ਲੋੜ ਨੇਗੇ ਤੁਸੀਂ ਸਿਰਫ ਇੱਕ ਮੇਲ ਕਰੋ ਪੰਜਾਬ ਸਰਕਾਰ ਨੂੰ ਸਾਨੂੰ ਮੇਲ ਕਰੋ ਉਹ ਵਿਦਨੇ ਵੀ ਸਾਰਾ ਪ੍ਰੋਸੀਜਰ ਕਰਕੇ ਉਹ ਬਿਨਾਂ ਤੁਹਾਡੇ ਖਰਚੇ ਤੋਂ ਬਿਨਾਂ ਇਹ ਫੰਡ ਇਕੱਠਾ ਕੀਤੇ ਆ ਫੰਡ ਕਿੱਦਾਂ ਉਹ ਪੰਜਾਬ ਸਰਕਾਰ ਤਤਪਰ ਹੈ ਉਹ ਬੋਡੀ ਉੱਤੇ ਤੁਹਾਨੂੰ ਭਗਾ ਕੇ ਦਿੰਦੀ ਹੈ ਉਹ ਹੋਰ ਇਹ ਐਨਆਰਈ ਹੈਲਪ ਕਰਦੀ ਹੈ ਹੋਰ ਵੀ ਮੇਰੇ ਐਨਆਰਈ ਵੀਰ ਕਿਸੇ ਨੂੰ ਕਿਸੇ ਵੀ ਤਰੀਕੇ ਦੀ ਕੋਈ ਵੀ ਸਮੱਸਿਆ ਉਹ ਐਨਆਰਈ ਨੇ ਇੱਕ ਕਮਿਸ਼ਨ ਬਣਾਇਆ ਹੈ ਇਹ ਐਨਆਰਈ ਕਮਿਸ਼ਨ ਪਹਿਲਾਂ ਲੋਕ ਕੀ ਕਰਦੇ ਸੀ ਐਨਆਰਈ ਵੀਰ ਪਹਿਲੇ ਇੱਕ ਐਨਆਰਈ ਸਭਾ ਹੁੰਦੀ ਸੀ ਇਹ ਐਨਆਰਈ ਸਭਾ ਇੱਕ ਵੱਖਰੀ ਹੈ ਉਹ ਵੱਖਰੀ ਬਣੀ ਇਹ ਐਨਆਰਈ ਕਮਿਸ਼ਨ ਹੈ ਇਹ ਕਮਿਸ਼ਨ ਹੈ ਤੁਹਾਡੇ ਐਨਆਰਈਆਂ ਦੇ ਸੋਲੂਸ਼ਨ ਵਾਸਤੇ ਪ੍ਰੋਬਲਮਾਂ ਸੋਲਵ ਕਰਨ ਦੇ ਮੱਥੇ ਉਹਦਾ ਹੱਲ ਕਰਨ ਵਾਸਤੇ ਸਾਡਾ ਉੱਥੇ ਹੀ ਕੋਟ ਲੱਗਦਾ ਜਿਵੇਂ ਨਾਲ ਇੱਕ ਹੋਰ ਵੀ ਆਈਐਸ ਅਫਸਰ ਮੈਨੂ ਪ੍ਰਸਾਦ ਜੀ ਮੈਂਬਰ ਨੇ ਸਾਡੇ ਪੀਐਸ ਅਫਸਰ ਸਾਡੇ ਸੈਕਟਰੀ ਹੈ ਕੋਈ ਕਾਫੀ ਕਾਫੀ ਸਟਾਫ ਹੈ ਉਹ ਈਮੇਲ ਦਾ ਕੋਈ ਵੀ ਸਾਨੂੰ ਕੋਈ ਈਮੇਲ ਕੋਈ ਵੀ ਐਨਆਰਆਈ ਵੀਰ ਕੋਈ ਵੀ ਸਾਨੂੰ ਈਮੇਲ ਕਰਦਾ ਅਸੀਂ ਵੀ ਦੇ 24 ਆਵਰਸ ਉਹਦਾ ਉਹਨਾਂ ਜਵਾਬ ਦਿੰਨੇ ਆ ਉਹਦੀ ਕੋਈ ਵੀ ਕੋਈ ਵੀ ਉਹਦੀ ਸਮੱਸਿਆ ਪ੍ਰੋਬਲਮ ਹੈ ਉਹਦਾ ਪੂਰਾ ਸੁਣਦੇ ਆ ਉਹ ਪੂਰਾ ਉਹਦਾ ਹੱਲ ਬੰਦਾ ਪੂਰਾ ਹੱਲ ਬੰਦੀ ਕੋਸ਼ਿਸ਼ ਕਰਦੇ ਉਹਦਾ ਜਦ ਬੈਠੇ ਉਹਦਾ ਹੱਲ ਭੇਜਦੇ ਬਿਅਰ ਰਿਪੋਰਟ ਚੜਦੀ ਕਲਾ ਟਾਈ